400 ਤੋਂ 500 ਗਜ ਤੱਕ ਉਹਦਾ ਡੇਂਜਰ ਏਰੀਆ।
ਮਿਸਾਈਲ ਆਈ ਆ। ਖਲਿਆਣ ਵਾਸੀਓ, ਖਲਿਆਣ ਵਾਸੀਓ ਸੂਚਿਤ ਹੋ ਜਾਓ, 2024 ਦੀ ਲੇਟੈਸਟ ਮਿਸਾਈਲ ਹੈ ਇਹ।
ਦੇਖੋ ਤਾਂ ਮਿੱਟੀ ਕਿੱਥੇ
ਸੋ ਕੋਈ ਵੀ ਲਾਈਟਲੀ ਨਾ ਲਵੇ। 10 ਫੁੱਟ ਤੋਂ ਜ਼ਿਆਦਾ ਟੋਆ ਪੱਟ ਦਿੱਤਾ ਤੇ ਖੇਤ ਦਾ ਤੁਸੀਂ ਹਾਲ ਵੀ ਦੇਖ ਸਕਦੇ ਆ। ਇਹ ਕੰਮ ਹੋਇਆ 2:30, 2:40 ਤੇ ਹੋਇਆ ਇਹ। ਇਹ ਮਿਸਾਈਲ ਦਾ ਪਿਛਲਾ ਕਹਿ ਲਓ ਐਗਜ਼ੌਸਟ ਕਹਿ ਸਕਦੇ ਆਪਾਂ। ਉੱਥੋਂ ਉਹ ਧੂੰਆਂ, ਤੇਲ ਧੂੰਆਂ ਨਿਕਲਦਾ, ਉਹੀ ਹੁੰਦਾ।
ਐਗਜ਼ੌਸਟ ਆ ਕਹਿੰਦਾ।
ਯਾਰ, ਇੱਥੋਂ ਅੱਗ ਨਿਕਲਦੀ ਆ।
ਉਹ ਇੱਥੋਂ ਦੀ ਨਹੀਂ ਅੱਗੋਂ ਕਿ ਨਹੀਂ, ਸਿੱਧਾ ਹੀ ਆ ਕੇ ਫਟਦਾ ਆ।
ਆ ਜੋ ਵੀ ਆ।
ਉਹ ਆ ਕੇ ਫਟਦਾ ਹੀ ਆ, ਅੱਗੋਂ ਕੋਈ ਕੁਝ ਨਹੀਂ ਕੱਢਦਾ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ 10 ਤੜਕਸਾਰ ਕੋਈ 2:40 ਤੇ ਇੱਕ ਬਹੁਤ ਵੱਡਾ ਧਮਾਕਾ ਹੋਇਆ, ਜੋ ਕਿ ਮੈਂ ਵੀਰ ਨੂੰ ਕਿਹਾ ਵੱਡਾ ਧਮਾਕਾ ਸੀ ਕਿ ਗਿੱਲੀ ਜ਼ਮੀਨ ਦੇ ਵਿੱਚ ਕਮਾਦ ਲੱਗਾ ਹੋਇਆ ਫਸਲ, 8 ਤੋਂ 9 ਫੁੱਟ ਦੇ ਡੂੰਘਾ ਕਰੀਬ ਟੋਇਆ ਪੁੱਟਿਆ ਗਿਆ। ਇਹ ਹਾਦਸਾ ਪਿੰਡ ਸਾਹਨੀ, ਤਹਿਸੀਲ ਫਗਵਾੜਾ, ਡਿਸਟ੍ਰਿਕਟ ਕਪੂਰਥਲਾ, ਪੰਜਾਬ ਦੇ ਜ਼ਮੀਨ ਵਿੱਚ ਹੋਇਆ। ਇਸ ਪਾਸੇ ਪਿੰਡ ਖਲਿਆਣ ਹੈ, ਇਸ ਪਾਸੇ ਪਿੰਡ ਮਲਕਪੁਰ ਹੈ, ਇਸ ਪਾਸੇ ਨਸੀਰਾਬਾਦ, ਚੌਂ ਪਿੰਡਾਂ ਦੇ ਗੱਭੇ ਧਮਾਕਾ ਹੋਇਆ ਹੈ। ਮੈਂ ਉਹਨਾਂ ਬੀਜੇਪੀ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਲੱਡੂ ਵੰਡਦੇ ਸੀਗੇ, ਉਹਨਾਂ ਨੂੰ ਪੁੱਛੋ ਜਾ ਕੇ। ਅੱਜ ਫਿਰੋਜ਼ਪੁਰ ਇੱਕ ਘਰ ਦੇ ਉੱਤੇ ਧਮਾਕਾ ਹੋਇਆ, ਲੇਡੀਜ਼ ਰੋਟੀ ਪਕਾਉਂਦੇ ਆ ਸਾਰੀ ਸੜ ਗਈ, ਬੱਚੇ ਉਹਨਾਂ ਦੇ ਸੜ ਗਏ। ਇਸ ਕਰਕੇ ਇਹ ਜਿਹੜੀ ਜੰਗ ਹੈ ਬਹੁਤ ਮਾੜੀ ਚੀਜ਼ ਹੈ। ਅਰਦਾਸ ਕਰੋ ਮਹਾਰਾਜ ਅੱਗੇ, ਗੁਰੂ ਅੱਗੇ ਕਿ ਦੋਨਾਂ ਦੇਸ਼ਾਂ ਨੂੰ ਅਕਲ ਦਵੇ ਤੇ ਜੰਗ ਤੋਂ ਬਾਜ਼ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੇਰੀ ਰਹਿਣ ਦੇ।
ਮੈਂ ਦਿਖਾ ਰਿਹਾ, ਬੰਦੇ ਨੇ ਸਮਾਨ ਲੱਭਿਆ ਮਿਸਾਈਲ ਦਾ, ਮਿਸਾਈਲ ਦਾ।
ਉਹ ਸੈਂਸਰ ਵਾਲਾ ਪਾਰਟ ਕਿੱਥੇ ਗਿਆ?
ਸੈਂਸਰ ਵਾਲਾ ਪਾਰਟ ਕਿੱਥੇ ਗਿਆ?
ਸੈਂਸਰ ਵਾਲਾ ਪਾਰਟ।
ਸੈਂਸਰ ਵਾਲਾ ਪਾਰਟ।
ਇਹ ਪਿਛਲਾ ਪਾਸਾ ਕਰੀਂ।
ਕੰਪਿਊਟਰ ਇਹਦੇ ਵਿੱਚ ਮਦਰਬੋਰਡ ਵਗੈਰਾ ਲੱਗੇ ਹੋਏ ਆ। ਇਹੀ ਸੈਂਸ ਕਰਦਾ।
ਆਹ ਦੇ ਨਾਲ ਇਹਦੀਆਂ ਜਿਹੜੀਆਂ ਪਲੇਟਾਂ ਆ।
ਹਾਂ, ਬਾਕੀ ਹੋਰ ਸਮਾਨ।
ਇਹ ਲੈ ਨਾ ਜਾਈਂ ਯਾਰ।
ਨਹੀਂ, ਨਹੀਂ। ਆਹ ਟੋਆ ਪੱਟ ਹੋ ਗਿਆ 6 ਤੋਂ 7 ਫੁੱਟ।
ਉੱਥੇ ਆਪਾਂ ਕਰਾਉਣੇ।
100 ਮੀਟਰ ਤੱਕ ਮਿੱਟੀ ਗਈ ਉੱਡ ਕੇ, ਚਾਰੇ ਪਾਸੇ ਰੇਡੀਅਸ ਕਵਰ ਕੀਤਾ।
ਤੇ ਜਿੰਨੇ ਜਿੰਨੇ ਲੋਕੀ ਦੂਰ ਤੱਕ ਆ, ਆਪਾਂ ਨੂੰ ਏਦਾਂ ਯਾਰ ਏਦਾਂ ਖੜਨਾ ਨਹੀਂ ਚਾਹੀਦਾ ਵੈਸੇ ਆਪਾਂ ਨੂੰ।
ਖਲਿਆਣ ਤੋਂ 1.25 ਕਿਲੋਮੀਟਰ ਦੂਰ।
ਆ ਜਾਣੇ ਆ।